ਹਾਂਜੀ ਦੋਸਤੋ, ਦਿਲਜੀਤ ਦੇ ਪਿਛਲੇ ਦਿਨੀ ਮੋਦੀ ਨਾਲ ਮੁਲਾਕਾਤ ਕਰਨ ਦੇ ਬਾਵਜੂਦ ਸਰੋਤਿਆਂ ਦਾ ਦਿਲਜੀਤ ਉੱਪਰ ਨਾਰਾਜ਼ਗੀ ਭਰਿਆ ਰਿਐਕਸ਼ਨ ਸਾਹਮਣੇ ਆ ਰਿਹਾ ਹੈ ਤੇ ਦਿਲਜੀਤ ਨੇ ਵੀ ਇਸ ਉੱਪਰ ਆਪਣਾ ਰਿਪਲਾਈ ਦਿੱਤਾ ਹੈ। ਦਰਅਸਲ ਮੌਜੂਦਾ ਸਮੇਂ ਦੌਰਾਨ ਜਿੱਥੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਹਨ ਅਤੇ ਸਰਕਾਰ ਕਿਸਾਨਾਂ ਦੀ ਗੱਲ ਨਹੀਂ ਪਈ ਮੰਨਦੀ, ਉੱਥੇ ਹੀ ਇਸੇ ਦੌਰਾਨ ਦਿਲਜੀਤ ਦਾ ਮੋਦੀ ਨੂੰ ਮਿਲਣ ਜਾਣਾ ਗਵਾਰਾ ਨਹੀਂ ਸਮਝਿਆ ਜਾ ਰਿਹਾ ਅਤੇ ਇਸ ਤੋਂ ਫੈਨਸ ਬੇਨਾਰਾਜ਼ ਨਜ਼ਰ ਆ ਰਹੇ ਹਨ। ਅਤੇ ਇਸੇ ਦੌਰਾਨ ਇੱਕ ਯੂਜ਼ਰ ਨੇ ਲਿਖਿਆ, ਗੋਟ ਯਾਨੀ greatest opportunist of all time. ਅਤੇ ਇੱਕ ਹੋਰ ਯੂਜ਼ਰ ਲਿਖਦੇ ਨੇ, ਬਾਈ ਤੂੰ ਹੀ ਕਹਿ ਦੇ ਮੋਦੀ ਨੂੰ ਸਾਡੇ ਕਿਸਾਨਾਂ ਨੂੰ ਐਮਐਸਪੀ ਗਰੰਟੀ ਦੇ ਦੇ। ਅਤੇ ਇਸੇ ਦੌਰਾਨ ਇੱਕ ਹੋਰ ਯੂਜ਼ਰ ਲਿਖਦੇ ਨੇ, ਤੂੰ ਤਾਂ ਭਰਾ ਕਿਹਾ ਸੀ ਮੈਂ ਸਰਕਾਰਾਂ ਨਾਲ ਮੱਥਾ ਲਾਉਣਾ, ਤੂੰ ਤਾਂ ਡੈਸ਼ ਡੈਸ਼ ਰਿਹਾ ਮੋਦੀ ਦੇ। ਤੇ ਆਓ ਹੁਣ ਆਪਾਂ ਵੇਖਦੇ ਹਾਂ ਕਿ ਹਾਲੀਆ ਸ਼ੋਅ ਦੌਰਾਨ ਦਿਲਜੀਤ ਨੇ ਕੀ ਕਿਹਾ।
ਤਾਂ ਉਹ ਬਣ ਕੇ ਹਟਿਆ। ਮੁਸੀਬਤਾਂ ਆਉਣਗੀਆਂ, ਮੈਨੂੰ ਤਾਂ ਰੋਜ਼ ਹੀ ਆਉਂਦੀਆਂ, ਪਰ ਕਿੱਥੇ। ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੇ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਆ ਨਾ, ਬੜਾ ਮਸ਼ਹੂਰ ਡਾਇਲੌਗ ਕੀ ਆ? ਝੁਕੇਗਾ ਨਹੀਂ ਸਾਲਾ ਹੈ। ਓਕੇ ਓਕੇ ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲੇ ਉਹ ਜੀਜਾ ਝੁਕ ਜਾਏਗਾ। ਕੈਸੀਆਂ ਗੱਲਾਂ ਕਰਦੇ ਯਾਰ ਇਹ। ਉਹ ਮੈਨੂੰ ਬਾਈ ਤੇਈ ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ। ਤੁਸੀਂ ਦੇਖੋ ਤਾਂ ਸਹੀ, ਮੂਹਰੇ ਖੜਾ ਕੋਣਾ ਦੋਸਾਂਝ ਵਾਲਾ ਬੁਗੇ।